ਨਮਸਕਾਰ, ਮੈਂ ਹਾਂ ਆਰਤੀ, ਤੁਸੀਂ ਵੇਖ ਰਹੇ ਹੋ SMZ news. ਵੱਧ ਰਹੀਆਂ petrol ਅਤੇ diesel ਦੀਆਂ ਕੀਮਤਾਂ ਨੂੰ ਲੈ ਕੇ ਪੂਰੇ ਪੰਜਾਬ ਸ਼ਹਿਰ ਦੇ ਵਿੱਚ ਧਰਨੇ ਦਿੱਤੇ ਜਾ ਰਹੇ ਨੇ। ਇਸੇ ਲੜੀ ਦੇ ਵਿੱਚ Ludhiana ਸ਼ਹਿਰ ਦੇ ਜਗਰਾਉਂ ਪੁਲ ਵਿਖੇ ਵੀ akali dal ਦੇ ਵੱਲੋਂ dharna ਦਿੱਤਾ ਜਾ ਰਿਹਾ ਹੈ ਤੇ ਆਓ ਕਰਦੇ ਹਾਂ ਗੱਲਬਾਤ ਕਿ ਉਹਨਾਂ ਦਾ ਇਸ ਜਿਹੜੀਆਂ ਵੱਧ ਰਹੀਆਂ ਕੀਮਤਾਂ ਨੇ ਕੀ ਕਹਿਣਾ ਇਸ ਚੀਜ਼ ਨੂੰ ਲੈ ਕੇ।
ਸਰਕਾਰ ਮੁਰਦਾਬਾਦ, ਕੈਪਟਨ ਸਰਕਾਰ ਮੁਰਦਾਬਾਦ, ਕਾਂਗਰਸ ਸਰਕਾਰ ਮੁਰਦਾਬਾਦ, ਸਰਕਾਰ ਹਾਏ ਹਾਏ, ਮਰ ਗਿਆ ਬਿਜਲੀ ਚੋਰ ਸਰਕਾਰ, ਮੁਰਦਾਬਾਦ, ਬਿਜਲੀ ਚੋਰ ਸਰਕਾਰ ਮੁਰਦਾਬਾਦ, ਬਿਜਲੀ ਚੋਰ ਸਰਕਾਰ ਮੁਰਦਾਬਾਦ, ਬਿਜਲੀ ਚੋਰ ਸਰਕਾਰ ਮੁਰਦਾਬਾਦ, ਬਿਜਲੀ ਚੋਰ ਸਰਕਾਰ ਮੁਰਦਾਬਾਦ, ਕੈਪਟਨ ਸਰਕਾਰ ਹਾਏ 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 ਹਾਏ, ਕੈਪਟਨ ਸਰਕਾਰ ਹਾਏ ਹਾਏ, ਮੁਰਦਾਬਾਦ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਚੋਰ ਸਰਕਾਰ ਮੁਰਦਾਬਾਦ, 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 ਚੋਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਕੈਪਟਨ ਮਾਮਾ ਮਰ ਗਿਆ।
ਸੰਜੀਵ ਮਲਹੋਤਰਾ ਜੀ ਜਿੰਦਾਬਾਦ। ਕਾਂਗਰਸ ਸਰਕਾਰ, ਕਾਂਗਰਸ ਸਰਕਾਰ।
ਕਹਿਣਾ ਚਾਹੁੰਦੇ, ਜਿਹੜਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈਗਾ, ਕੀ ਕਹਿਣਾ?
ਅੱਜ ਅਸੀਂ ਪੰਜਾਬ ਦੀ ਕੈਪਟਨ ਸਰਕਾਰ ਦੇ ਖਿਲਾਫ ਅੱਜ dharna ਦੇਣ ਲਈ ਇੱਥੇ ਪਹੁੰਚੇ ਹਾਂ। ਪੰਜਾਬ ਸਰਕਾਰ ਜਿਹੜੀ ਹੈ, ਕੈਪਟਨ ਅਮਰਿੰਦਰ ਸਿੰਘ ਦੀ ਜਿਹੜੀ ਸਰਕਾਰ ਹੈ, ਇਹ ਹਰ ਫਰੰਟ ਤੇ ਫੇਲ ਹੋਈ ਹੈ। ਸਰਦਾਰ ਸੁਖਬੀਰ ਸਿੰਘ ਬਾਦਲ ਨੇ ਪਿਛਲੇ 10 ਸਾਲ ਜਿਹੜਾ ਰਾਜ ਕੀਤਾ ਹੈ, ਉਹਨਾਂ ਵਿੱਚ ਉਹਨਾਂ ਨੇ ਬਿਜਲੀ ਨੂੰ ਸਰਪਲਸ ਕਰਕੇ ਰੱਖਿਆ ਔਰ ਉਹਨਾਂ ਨੇ ਕਿਹਾ ਸੀ ਕਿ ਹਰ ਟਾਈਮ ਅਸੀਂ ਜਿਹੜੀ ਬਿਜਲੀ ਆ ਸਰਪਲਸ ਰੱਖਾਂਗੇ ਔਰ ਪੰਜਾਬ ਦੀ ਸਰਕਾਰ ਬਿਜਲੀ ਬਾਹਰ ਵੇਚੇਗੀ, ਔਰ ਉਹਨਾਂ ਨੇ ਵੇਚੀ ਵੀ। ਤੇ ਇਹ ਜਿਹੜੀ ਸਰਕਾਰ ਅੱਜ ਪੂਰੀ ਤਰ੍ਹਾਂ ਫੇਲ ਹੋ ਗਈ, ਜਿਹੜੀ ਕਿ ਅੱਜ ਕਹਿੰਦੀ ਆ ਕਿ ਲੰਮੇ ਲੰਮੇ ਕੱਟ ਲਾ ਕੇ ਜਿਹੜੀਆਂ ਹੈਗੀਆਂ ਮਿੱਲਾਂ ਹੈਗੀਆਂ, ਇਹ 2 ਦਿਨ ਲਈ ਆਪਣੀਆਂ ਮਿੱਲਾਂ ਬੰਦ ਰੱਖਣ ਕਿਉਂਕਿ ਬਿਜਲੀ ਨਹੀਂ। ਪੰਜਾਬ ਦੇ ਅੰਦਰ ਜੇਕਰ ਇਹ ਸਰਕਾਰ ਹਰ ਫਰੰਟ ਤੇ ਫੇਲ ਹੋ ਰਹੀ ਹੈ, ਕਿਸੇ ਫਰੰਟ ਤੇ ਵੀ ਇਹ ਕਾਮਯਾਬ ਨਹੀਂ, ਤਾਂ ਇਹ ਸਰਕਾਰ ਨੂੰ ਰਿਜ਼ਾਈਨ ਦੇ ਕੇ ਵਾਪਸ ਚਲੇ ਜਾਣਾ ਚਾਹੀਦਾ। ਔਰ ਪੰਜਾਬ ਦੇ ਅੰਦਰ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਜਿਹੜੀ ਸਰਕਾਰ ਆ, ਜਿਹੜੀ 6 ਮਹੀਨਿਆਂ ਬਾਅਦ ਬਣਨ ਵਾਲੀ ਹੈ, ਮੈਂ ਸਮਝਦਾ ਕਿ ਜੇਕਰ ਸੈਂਟਰ ਸਰਕਾਰ ਚਾਹੇ ਤਾਂ ਇਹਨੂੰ ਭੰਗ ਕਰਕੇ ਨਵੀਆਂ ਚੋਣਾਂ 6 ਮਹੀਨੇ ਪਹਿਲਾਂ ਕਰਾ ਦੇਣੀਆਂ ਚਾਹੀਦੀਆਂ।
ਪਰ ਦੇਖੇ ਨੇ ਦੂਜੇ ਸੂਬਿਆਂ 'ਚ ਬਿਜਲੀ ਬਹੁਤ ਜ਼ਿਆਦਾ ਘੱਟ ਹੈਗੀ ਆ, ਹਰਿਆਣਾ ਨਾਲੋਂ, ਦਿੱਲੀ ਨਾਲੋਂ, ਹਿਮਾਚਲ ਨਾਲੋਂ।
ਕਿਸੇ ਸਰਕਾਰ ਕੋਲੇ ਬਿਜਲੀ ਘੱਟ ਹੋਵੇ ਜਾਂ ਵੱਧ ਹੋਵੇ, ਪਰ ਸਾਡੀ ਸਰਕਾਰ ਦੇ ਮੁੱਖ ਮੰਤਰੀ ਨੂੰ ਕੁਝ ਐਫਰਟਸ ਕਰਨੇ ਚਾਹੀਦੇ ਸੀ। ਸਾਨੂੰ ਜਿਹੜੇ ਆ ਹੈਗੇ ਆ ਬਿਜਲੀ ਦੇ ਯੂਨਿਟ ਲਗਾ ਕੇ ਇਹਨਾਂ ਨੂੰ ਬਿਜਲੀ ਪੈਦਾ ਕਰਨੀ ਚਾਹੀਦੀ ਸੀ, ਪਰ ਇਹ ਬਿਜਲੀ ਪੈਦਾ ਕਰਨ ਦੀ ਬਜਾਏ ਇਹ ਜਾ ਕੇ ਹਿਮਾਚਲ ਦੇ ਅੰਦਰ ਆਪਣੇ ਜਾ ਕੇ ਉੱਥੇ ਬੈਠਾ ਇੰਜੋਏ ਕਰ ਰਿਹਾ। ਇਹਨੂੰ ਆਪਣੀ ਲਾਈਫ ਨੂੰ ਇੰਜੋਏ ਕਰਨ ਦੀ ਬਜਾਏ ਲੋਕਾਂ ਦੀ ਜਿਹੜੀ ਪ੍ਰੋਬਲਮ ਹੈ ਉਹਦੇ ਵੱਲ ਧਿਆਨ ਦੇਣਾ ਚਾਹੀਦਾ ਸੀ।
ਦੇਖਿਆ ਨਾ, petrol diesel ਦੇ ਰੇਟ ਵੀ ਦਿਨੋਂ ਦਿਨ ਵੱਧਦੇ ਜਾ ਰਹੇ ਨੇ, ਲੋਕਾਂ ਦੀ ਹੁਣ ਜੇਬ ਤੋਂ ਵੀ ਬਾਹਰ ਹੁੰਦੇ ਜਾ ਰਹੇ ਨੇ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਮੈਂ ਕਹਿੰਦਾ 4 ਸਾਲ ਪਹਿਲਾਂ ਇਹ 30-35 ਰੁਪਏ ਰੇਟ ਸੀ, ਅੱਜ 100 ਰੁਪਏ ਤੋਂ ਵੱਧ ਹੋ ਚੁੱਕਿਆ ਰੇਟ। ਇਹ ਕਿਉਂ ਹੋ ਗਿਆ? ਸਿਰਫ ਸੈਂਟਰ ਸਰਕਾਰ ਦੇ ਨਲਾਇਕੀਆਂ ਕਰਕੇ। ਇਹ ਸੈਂਟਰ ਸਰਕਾਰ ਤੇ ਪੰਜਾਬ ਦੀ ਜਿਹੜੀ ਸਰਕਾਰ ਆ, ਇਹ ਮਿਲੀ ਹੋਈ ਸਰਕਾਰ ਹੈ, ਇਹ ਪੰਜਾਬ ਦੇ ਲੋਕਾਂ ਨੂੰ ਪੂਰੀ ਤਰ੍ਹਾਂ ਪਰੇਸ਼ਾਨ ਕਰ ਰਹੀ ਹੈ। ਤਾਂ ਮੈਂ ਸਮਝਦਾ ਕਿ ਸਾਨੂੰ ਇਹ ਸਾਰੇ ਲੋਕਾਂ ਨੂੰ ਇਕੱਠੇ ਹੋ ਕੇ ਇਹ ਸਰਕਾਰ ਨੂੰ ਚੱਲਦਾ ਕਰਨਾ ਚਾਹੀਦਾ। ਆ ਰਹੀਆਂ ਚੋਣਾਂ ਦੇ ਵਿੱਚ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਸਰਕਾਰ ਬਣਾਉਣੀ ਚਾਹੀਦੀ ਹੈ।
ਕੇਜਰੀਵਾਲ ਜੀ ਨੇ ਕਿਹਾ ਕਿ 300 ਯੂਨਿਟ ਮਾਫ ਕਰਾਂਗੇ ਤੇ ਇਹਦਾ ਬਿਜਲੀ ਪਹਿਲੇ ਨਹੀਂ ਪੂਰੀ ਹੁੰਦੀ।
ਮੈਂ ਕਿਹਾ ਉਹ ਤਾਂ ਝੂਠ ਦਾ ਪੁਲੰਦਾ ਹੈ, ਉਹਦੇ ਕੋਲ ਝੂਠ ਤੋਂ ਬਿਨਾਂ ਹੋਰ ਕੱਖ ਨਹੀਂ, ਸਿਰਫ ਗੱਲਾਂ ਬਣਾ ਸਕਦਾ ਹੈ, ਆ ਜੁਮਲੇ ਸੁਣਾ ਸਕਦਾ ਹੈ, ਜਦ ਕਿ ਅਮਲੀ ਰੂਪ 'ਚ ਕੁਝ ਪੰਜਾਬ ਦਾ ਸਵਾਰ ਨਹੀਂ ਸਕਦਾ। ਸਾਡੀ ਸਰਕਾਰ ਨੇ ਹਰ ਟਾਈਮ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ 200 ਯੂਨਿਟ ਪੰਜਾਬ ਦੇ ਕਿਸਾਨਾਂ ਨੂੰ ਬਿਜਲੀ ਫਰੀ ਦਿੱਤੀ, ਹਰ ਵਰਗ ਨੂੰ ਬਿਜਲੀ ਫਰੀ ਦਿੱਤੀ ਹੈ। ਜਿਹੜੇ ਜੱਟ ਹੈ, ਜਿਹੜੇ ਕਿਸਾਨ ਨੇ, ਉਹਨਾਂ ਨੂੰ ਵੈਸੇ ਬਿਜਲੀ ਮਾਫ ਕਰਤੀ। ਤੋਂ ਜਿਹੜੀ ਇਹ ਗੱਲਾਂ ਕਰ ਰਿਹਾ ਕੈਪਟਨ ਆ ਕੇ ਕੇਜਰੀਵਾਲ, ਇਸ ਨੂੰ ਝੂਠ ਦਾ ਪੁਲੰਦਾ, ਇਹ ਕੁਛ ਨਹੀਂ ਕਰ ਰਿਹਾ ਨਾ ਕਰ ਸਕਦਾ। ਕਰੇਗਾ ਸਰਦਾਰ ਸੁਖਬੀਰ ਸਿੰਘ ਬਾਦਲ ਜਦੋਂ ਮੁੱਖ ਮੰਤਰੀ ਬਣ ਗਏ, ਉਸ ਤੋਂ ਬਾਅਦ ਪੰਜਾਬ ਦੇ ਅੰਦਰ ਇੱਕ ਲੋਕਾਂ ਦੀ ਚੁਣੀ ਹੋਈ ਆਪਣੀ ਸਰਕਾਰ ਬਣੇਗੀ।
ਸ਼੍ਰੋਮਣੀ akali dal.
ਸੀਨੀਅਰ ਅਕਾਲੀ ਆਗੂ।
ਦੇਖੋ, ਇਹ ਪ੍ਰਦਰਸ਼ਨ ਨਹੀਂ, ਇਹ ਰੋਸ ਮੁਜ਼ਾਹਰਾ, ਇਹ ਸਿਆਪਾ ਸਰਕਾਰ ਦਾ ਕਿ ਜਿਹਨੇ ਪੰਜਾਬ ਨੂੰ ਖਤਮ ਕਰ ਦਿੱਤਾ। ਪਾਵਰ ਹੈ ਜਿਹੜੀ ਬਿਜਲੀ, ਇਹ ਬੇਸਿਕ ਜ਼ਰੂਰਤ ਹੈ ਕਿਸੇ ਵੀ ਸਟੇਟ ਦੀ, ਕੰਟਰੀ ਦੀ ਤਰੱਕੀ ਲਈ। 2017 ਵਿੱਚ ਸ਼੍ਰੋਮਣੀ akali dal ਇਸ ਸੂਬੇ ਨੂੰ ਪਾਵਰ ਸਰਪਲਸ ਕੱਢ ਕੇ ਗਿਆ ਸੀਗਾ ਤੇ ਤੁਹਾਨੂੰ ਯਾਦ ਹੋਣਾ ਸਾਡੇ ਵੇਲੇ ਸਰਕਾਰ ਨੂੰ ਸਰਦੀਆਂ ਵਿੱਚ ਥਰਮਲ ਪਲਾਂਟ ਬੰਦ ਕਰਨੇ ਪੈਂਦੇ ਸੀ ਕਿਉਂਕਿ ਬਿਜਲੀ ਦੀ ਮੰਗ ਘੱਟ ਸੀ ਤੇ ਸਪਲਾਈ ਜ਼ਿਆਦਾ ਸੀ। ਦੂਸਰੀ ਗੱਲ ਮੈਂ ਇਹ ਕਹਿਣੀ ਚਾਹੁੰਦਾ ਕਿ 3 ਦਿਨ ਲਈ ਇੰਡਸਟਰੀ ਬੰਦ ਕਰਤੀ, ਦਫ਼ਤਰਾਂ 'ਚ ਏਸੀ ਬੰਦ ਕਰ ਦਿੱਤੇ, ਫਿਰ ਉਦੋਂ ਬਾਅਦ ਦਫ਼ਤਰਾਂ ਦਾ ਟਾਈਮ ਬਦਲਤਾ, ਘਰਾਂ 'ਚ 12 ਤੋਂ 18 ਘੰਟੇ ਦੇ ਕੱਟ ਲਾ ਦਿੱਤੇ। ਇਹ ਸਾਰੇ ਇਸ ਸਰਕਾਰ ਦੇ ਫੇਲਰ ਹੈ। ਇਹ ਕਿਉਂ ਫੇਲ ਹੋਈ ਹੈ? ਤੇ ਨੀਤੀ ਕੋਈ ਨਹੀਂ ਇਹਨਾਂ ਦੀ, ਨਾ ਇਹਨਾਂ ਨੂੰ ਪੰਜਾਬ ਦੇ ਲੋਕਾਂ ਨਾਲ ਦਰਦ ਆ, ਨਾ ਪੰਜਾਬ ਦੇ ਲੋਕਾਂ ਨਾਲ ਹਮਦਰਦੀ ਆ। ਪੰਜਾਬ ਨੂੰ ਦਿੱਲੀ ਤੇ ਪੰਜਾਬ ਦੀ ਸਰਕਾਰ ਖਤਮ ਕਰਨ ਲੱਗੀ ਹੋਈ ਹੈ। petrol, diesel, ਗੈਸ ਦੇ ਭਾਅ ਚੜ੍ਹਦੇ ਦਿਨ ਵੱਧ ਰਹੇ ਨੇ। ਪਹਿਲੀ ਵਾਰ ਆ ਜ਼ਿੰਦਗੀ 'ਚ ਕਿ 100 ਰੁਪਏ petrol ਟੱਪਿਆ, 92 ਰੁਪਏ diesel ਟੱਪਿਆ ਤੇ 900 ਰੁਪਏ ਗੈਸ ਰਸੋਈ ਵਾਲੀ 'ਚ। ਇਹਦੇ ਨਾਲ ਮਰਦਾ ਕੌਣ ਆ? ਸਧਾਰਨ ਆਦਮੀ। ਅੱਜ ਜੇ ਇੰਡਸਟਰੀ ਕੋਈ ਜਨਰੇਟਰ ਤੇ ਚਲਾਊਗਾ ਤਾਂ ਉਹਨੂੰ 22 ਰੁਪਏ ਯੂਨਿਟ ਪੈਣਾ, 22 ਰੁਪਏ ਜਨਰੇਟਰ ਤੇ। ਜਿਹੜਾ ਇੰਡਸਟਰੀਲਿਸਟ 22 ਰੁਪਏ ਯੂਨਿਟ ਦੀ ਬਿਜਲੀ ਖਰਚੂਗਾ ਉਹਨੂੰ ਬਚੂਗਾ ਦੱਸੋ ਕੀ? ਇਹ ਵਪਾਰ ਵੀ ਖਤਮ ਕਰਨਗੇ, ਇਹ ਇੰਡਸਟਰੀ ਵੀ ਖਤਮ ਕਰਨਗੇ, ਰੁਜ਼ਗਾਰ ਵੀ ਖਤਮ ਕਰਨਗੇ। ਜੋ ਇਹ ਦਿੱਲੀ ਤੇ ਕਾਂਗਰਸ ਦੀ ਸਰਕਾਰ ਦੀ ਰਲੀ ਹੋਈ ਭੁਗਤ ਹੈ, ਇਹ ਪੰਜਾਬ ਨੂੰ ਖਤਮ ਕਰਨ ਦੀ ਗੱਲ, ਘਸਿਆਰਾ ਬਣਾਉਣ ਦੀ ਇੱਕ ਇਹਨਾਂ ਦੀ ਸਾਜ਼ਿਸ਼ ਹੈ, ਜਿਹੜੀ ਸ਼੍ਰੋਮਣੀ akali dal ਤੇ ਇਸ ਦੀ ਸਹਿਯੋਗੀ ਪਾਰਟੀ ਬਸਪਾ ਕਦੇ ਕਾਮਯਾਬ ਨਹੀਂ ਹੋਣ ਦੇਊਗਾ।
ਅਗਲੀ ਰਣਨੀਤੀ ਕੀ ਹੋਏਗੀ ਹੁਣ
ਅਗਲੀ ਤੁਹਾਨੂੰ ਦੱਸਾਂਗੇ ਅਸੀਂ ਨਾ।
ਪੱਖੀ ਵੰਡ ਮੁਹਿੰਮ ਜਿਹੜੀ ਸ਼ੁਰੂਆਤ ਤਾਂ ਹੋ ਗਈ, ਅੱਜ ਪੱਖੀਆਂ ਵੰਡੀਆਂ ਜਾ ਰਹੀਆਂ akali dal ਦੇ ਵੱਲੋਂ, ਅੱਗੇ
ਤੁਹਾਨੂੰ ਇੱਕ ਗੱਲ ਦੱਸ ਦਈਏ, akali dal ਨੇ ਬਹੁਤ ਵੱਡੇ ਵੱਡੇ ਸੰਘਰਸ਼ ਕੀਤੇ ਆ। akali dal ਨੇ ਇੰਦਰਾ ਗਾਂਧੀ ਦੀ ਐਮਰਜੈਂਸੀ ਤੁੜਵਾਈ। akali dal ਨੇ ਬਹੁਤ ਵੱਡੇ ਵੱਡੇ ਸੰਘਰਸ਼ ਕੀਤੇ ਆ। ਪੰਜਾਬੀ ਸੂਬਾ ਬਣਾਇਆ, ਜਿਹਨੂੰ ਕਹਿੰਦੇ ਸੀਗੇ ਕਾਂਗਰਸੀ ਸਾਡੇ ਕੱਫਣ ਤੇ ਬਣੂਗਾ। akali dal ਨੇ ਇਹ ਮੁੱਦਾ ਚੱਕ ਲਿਆ ਹੈਗਾ। ਹੁਣ ਇਹਦੇ ਵਿੱਚ ਤੁਸੀਂ ਦੇਖਣਾ ਸਿਰੇ ਲੱਗੂ। akali dal ਦੀ ਲੋਕ ਸ਼ਕਤੀ ਦੇ ਅੱਗੇ ਕੋਈ ਖੜ ਨਹੀਂ ਸਕਦਾ।
ਸਰ, ਜਿੱਦਾਂ ਕੇਜਰੀਵਾਲ ਨੇ ਕਿਹਾ ਕਿ 300 ਯੂਨਿਟ ਮਾਫ ਕੀਤੀ ਜਾਊਗੀ ਜੇ ਮੇਰੀ ਸਰਕਾਰ ਆਉਂਦੀ ਹੈ ਤਾਂ।
ਉਹ ਕਹਿੰਦਾ ਜੇ ਅੱਜ ਤਾਂ ਉਹ ਭਾਵੇਂ ਕਹਿੰਦੇ ਸਾਰੀ ਮੁਫਤ ਦੇਣੀ, ਜਦ ਬਿਜਲੀ ਹੈ ਨਹੀਂ, ਬਿਜਲੀ ਹੈ ਨਹੀਂ।
ਉਹੀ ਕਹਿਣ ਦਾ ਮਤਲਬ ਹੈ।
ਫਿਰ ਉਹਦਾ ਬਿਆਨ ਸੁਣ ਲਿਆ, ਕਹਿੰਦਾ ਬਿਜਲੀ 24 ਘੰਟੇ ਕਰਨ ਲਈ ਮੈਨੂੰ 2 ਤੋਂ 4 ਸਾਲ ਚਾਹੀਦੇ ਆ। ਜਦ ਉਹਨੂੰ 2 ਤੋਂ 4 ਸਾਲ ਚਾਹੀਦੇ, ਉਹਨੂੰ ਪਤਾ 300 ਯੂਨਿਟ ਬਲਣੀ ਨਹੀਂ ਗਈ ਤੇ ਕਿੱਥੋਂ ਹੈ। ਬੜਾ ਮਤਲਬ ਉਦੋਂ ਵੱਡਾ ਕੇਜਰੀਵਾਲ ਤੋਂ ਝੂਠਾ ਆਦਮੀ ਨਹੀਂ, ਜਿਹੜਾ ਕਹਿੰਦਾ ਸੀ ਦਿੱਲੀ 'ਚ 500 ਨਵੇਂ ਸਕੂਲ ਬਣਾਊ, ਸਿਰਫ 5 ਬਣੇ। ਜਿਹੜਾ ਕਹਿੰਦਾ ਸੀ 50 ਯੂਨੀਵਰਸਿਟੀ ਬਣਾਊ, ਕੋਈ ਬਣੇ ਨਹੀਂ ਗਏ। ਜਿਹੜੇ ਕਹਿੰਦੇ ਸੀ ਹੈਲਥ ਸਰਵਿਸਿਜ਼ ਮੈਂ ਜਿੰਨੀ ਦਿੱਤੀ ਹੈ ਉਹ ਦੇ ਨਹੀਂ ਸਕਦਾ ਕੋਈ। ਜਿੰਨੇ ਬੰਦੇ ਦਿੱਲੀ ਵਿੱਚ ਆਕਸੀਜਨ ਦੀ ਕਮੀ ਕਰਕੇ ਮਰੇ ਆ, ਸਾਰੇ ਹਿੰਦੁਸਤਾਨ 'ਚ ਨਹੀਂ ਮਰੇ। ਇਦੋਂ ਝੂਠਾ, ਇਦੋਂ ਬਦਦਿਆਨਤਦਾਰ ਕੋਈ ਸਿਆਸਤਦਾਨ ਹੋ ਸਕਦਾ ਨਹੀਂ ਹੈਗਾ।
ਕੀ ਲੱਗ ਰਿਹਾ
ਜੇ ਘਰ ਵਾਲੀ ਮਾੜੀ ਹੋਵੇ ਨਾ, ਦੁੱਧ ਫਟ ਜਾਂਦਾ, ਨਿਆਣਿਆਂ ਨੂੰ ਪੀਣ ਨੂੰ ਨਹੀਂ ਮਿਲਦਾ। ਆਹ ਗੱਲ ਹੋਈ ਹੋਈ ਹੈ।
ਸਰਕਾਰ ਮੁਰਦਾਬਾਦ, ਕੈਪਟਨ ਸਰਕਾਰ ਮੁਰਦਾਬਾਦ, ਸ਼੍ਰੋਮਣੀ akali dal ਜਿੰਦਾਬਾਦ, ਸ਼੍ਰੋਮਣੀ akali dal ਜਿੰਦਾਬਾਦ।
ਦੇਖੋ, ਦੋਗਲੇ ਚੋਗਲੇ ਬੰਦਾ ਹੈ ਇਹ।
ਅੱਜ ਤਾਂ ਇਹ ਕਹਿਣ ਵਾਸਤੇ ਆ ਵੀ ਇਹਨਾਂ ਤੋਂ ਸਰਕਾਰ ਚੱਲ ਨਹੀਂ ਰਹੀ, ਨਾ ਤਾਂ ਕੋਈ ਮਹਿਕਮਾ ਕੰਟਰੋਲ ਹੋ ਰਿਹਾ, ਹਰ ਪਾਸੇ ਕਰਪਸ਼ਨ ਹੀ ਕਰਪਸ਼ਨ ਆ, ਕੋਈ ਕਿਸੇ ਗੱਲ ਨਹੀਂ ਮੰਨ ਰਿਹਾ ਔਰ ਇਹ ਆਪਦੀ ਗੱਦੀ ਬਚਾਉਣ ਵਾਸਤੇ ਲੱਗੇ ਹੋਏ ਨੇ। ਇਸ ਕਰਕੇ ਦਿੱਲੀ ਤੁਰੇ ਫਿਰਦੇ ਨੇ। ਇਸ ਕਰਕੇ ਪੰਜਾਬ ਵਿੱਚ diesel ਤੇ petrol ਦੇ ਰੇਟ ਵੇਖ ਲਓ, ਬਿਜਲੀ ਲੱਭ ਹੀ ਨਹੀਂ ਰਹੀ ਕਿਤੇ। ਇਸ ਕਰਕੇ ਅਸੀਂ ਤਾਂ ਅੱਜ ਇੱਥੇ ਸੜਕਾਂ ਤੇ ਆਏ ਆ, ਸ਼੍ਰੋਮਣੀ akali dal ਤੇ ਭਾਰਤ BSP, ਕਿ ਸਰਕਾਰ ਇਹ ਗੱਦੀ ਛੱਡਣ, ਘਰ ਨੂੰ ਜਾਣ, ਅਸੀਂ ਆਪੇ ਪੰਜਾਬ ਸੰਭਾਲ ਲਾਂਗੇ ਇੱਥੇ।
ਕੇਜਰੀਵਾਲ ਦਾ ਬਿਆਨ ਆਇਆ ਕਿ 300 ਯੂਨਿਟ ਮਾਫ ਕਰਾਂਗੇ ਤੇ ਇਹ ਬਿਜਲੀ ਦਾ ਬਿੱਲ ਨਹੀਂ ਪੂਰੀ ਹੋ ਰਹੀ।
ਬਿਜਲੀ ਦਾ ਲੱਭ ਹੀ ਨਹੀਂ ਰਿਹਾ। 300 ਯੂਨਿਟ ਤੋਂ ਬਾਅਦ 200 ਯੂਨਿਟ ਤਾਂ ਪਹਿਲਾਂ ਹੀ ਬਾਦਲ ਸਰਕਾਰ ਨੇ ਪਾਸ ਕੀਤੇ ਹੋਏ ਸੀ, ਹੁਣ ਵੱਧ ਕਰ ਦਿਆਂਗੇ।
ਹਾਂਜੀ ਸਰ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਪਰਮਜੀਤ ਸਿੰਘ ਪੰਮਾ ਜੀ।
ਅੱਜ ਪ੍ਰਦਰਸ਼ਨ ਜਿਹੜਾ ਹੋ ਰਿਹਾ, ਉਹਦੇ ਬਾਰੇ?
ਤੁਹਾਨੂੰ ਪਤਾ ਹੀ ਇਸ ਟਾਈਮ ਪੰਜਾਬ ਦਾ ਬੁਰਾ ਬੇੜਾ ਗਰਕ ਕੀਤਾ ਪਿਆ ਕਾਂਗਰਸ ਸਰਕਾਰ ਨੇ। ਬਿਜਲੀ ਹੈ ਨਹੀਂ, ਬਿਜਲੀ ਦੇ ਨਾਲ ਪਾਣੀ ਹੈ ਨਹੀਂ। ਲੋਕੀ ਕਿਤੋਂ ਵਿਚਾਰੇ ਕੋਈ ਗੁਰਦੁਆਰੇ ਚੋਂ, ਮੰਦਰਾਂ ਚੋਂ ਪਾਣੀ ਭਰ ਭਰ ਕੇ ਆਪਣਾ ਘਰ ਦਾ ਚੱਲਣ ਚਲਾ ਰਹੇ ਆ। ਬੁਰਾ ਹਾਲ ਆ, ਉੱਤੋਂ ਅੱਤ ਦੀ ਗਰਮੀ ਆ, ਬੱਚੇ ਬਿਮਾਰ ਹੋ ਰਹੇ ਨੇ, ਬਜ਼ੁਰਗ ਬਿਮਾਰ ਹੋ ਰਹੇ ਨੇ। ਲੇਕਿਨ ਕੈਪਟਨ ਸਾਹਿਬ ਨੂੰ ਤੇ ਕੋਈ ਟੈਨਸ਼ਨ ਆ ਅਰੂਸਾ ਦੀ, ਚੀਕੂ, ਸੀਤਾਫਲ ਦੀ। ਉਹਨਾਂ ਨੂੰ ਪੰਜਾਬ ਦੇ ਲੋਕਾਂ ਨਾਲ ਕੋਈ ਮਤਲਬ ਨਹੀਂ। ਜੁਮਲੇ ਮਾਰ ਕੇ 2017 'ਚ ਵੋਟਾਂ ਲੈ ਲਈਆਂ, ਘਰ ਘਰ ਨੌਕਰੀ। ਨੌਕਰੀ ਕਿਹਨੂੰ ਦਿੱਤੀ? ਆਪਣੇ ਵਿਧਾਇਕਾਂ ਦੇ ਮੁੰਡਿਆਂ ਨੂੰ। ਮਤਲਬ ਪੰਜਾਬ ਦੇ ਲੋਕਾਂ ਨਾਲ ਵਾਅਦੇ ਕਰਕੇ, ਜੁਮਲੇ ਕਰਕੇ ਉਦੋਂ ਸਰਕਾਰ ਬਣਾ ਲਈ। ਹੁਣ ਆਪਣਾ ਆਰਾਮ ਨਾਲ ਐਸ਼ ਕਰਦੇ ਹੋਏ ਏਸੀਆਂ 'ਚ ਬੈਠੇ ਆ, ਉਹਨਾਂ ਨੂੰ ਕੋਈ ਪਰਵਾਹ ਨਹੀਂ ਹੈਗੀ।
ਕਾਂਗਰਸ ਸਰਕਾਰ ਦੇ ਵੀ ਐਮਐਲਏ ਜਿੰਨੇ ਹੈਗੇ, ਸਾਰੇ ਜਗ੍ਹਾ ਪ੍ਰਦਰਸ਼ਨ ਕਰ ਰਹੇ ਆ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ ਜੀ, ਉਹ ਹੁਣ ਡਰਾਮਾ ਤਾਂ ਕਰਨਾ ਹੀ ਹੈ ਨਾ ਉਹਨਾਂ ਨੇ, ਇਹ ਵੀ ਸਾਡੇ ਖਿਲਾਫ ਆ, ਉਹ ਡਰਾਮਾ ਤਾਂ ਕਰਨਾ ਹੀ ਆ। ਉਹ ਡਰਾਮੇਬਾਜ਼ਾਂ ਦੀ ਸਰਕਾਰ ਆ। 2017 'ਚ ਵੀ ਡਰਾਮਾ ਕਰਕੇ ਆਇਆ ਸੀ, ਹੁਣ ਵੀ ਇਹ ਡਰਾਮਾ ਚੱਲਦਾ ਪਿਆ। ਇਹਨਾਂ ਨੂੰ ਕੋਈ ਪੁੱਛੇ ਵੀ ਤੁਸੀਂ ਪੰਜਾਬ 'ਚੋਂ, ਪੰਜਾਬ 'ਚ ਧਰਨੇ ਕਿਹਦੇ ਖਿਲਾਫ ਲਾਉਂਦੇ ਪਏ ਹੋ? ਤੁਸੀਂ ਪੰਜਾਬ 'ਚ ਤਾਂ ਬਿਜਲੀ ਤਾਂ ਦੇ ਨਹੀਂ ਪਾ ਰਹੇ, ਪਾਣੀ ਤੁਸੀਂ ਨਹੀਂ ਦੇ ਰਹੇ, ਤੁਹਾਡਾ ਕੌਂਸਲਰ ਸੀਵਰੇਜ ਸਾਫ਼ ਨਹੀਂ ਦੇ ਪਾ ਰਿਹਾ, ਐਮਐਲਏ ਪਾਣੀ ਨਹੀਂ ਹਲਕੇ 'ਚ ਦੇ ਪਾ ਰਿਹਾ, ਬਿਜਲੀ ਨਹੀਂ ਦੇ ਪਾ ਰਿਹਾ, ਹੋਰ ਇਹਨਾਂ ਨੂੰ ਚੱਟਣਾ? ਇੰਨਾ ਬੁਰਾ ਹਾਲ ਕੀਤਾ ਕੈਪਟਨ ਸਾਹਿਬ, ਪੂਰੇ ਪੰਜਾਬ ਦਾ ਬੇੜਾ ਗਰਕ ਕਰੀ ਬੈਠੇ ਨੇ।
ਕੇਜਰੀਵਾਲ ਜੀ ਕਹਿੰਦੇ ਕਿ 300 ਯੂਨਿਟ ਮਾਫ ਕਰਾਂਗੇ, ਜੇ ਮੈਂ ਆਵਾਂਗਾ ਤਾਂ ਲੱਗਦਾ ਕਿ ਹੋ ਸਕੇਗੀ?
ਉਹ ਭਾਜੀ, ਪਹਿਲੀ ਗੱਲ ਤਾਂ ਬਿਜਲੀ ਹੈ ਨਹੀਂ, ਦੂਸਰੀ ਗੱਲ ਇੱਧਰ ਦੋਗਲੇ ਚੋਗਲੇ ਬੰਦੇ ਤੇ ਵਿਸ਼ਵਾਸ ਨਾ ਕਰੇਗਾ। ਤੁਹਾਡੇ ਮੀਡੀਆ ਵਾਲੇ ਵੀਰਾਂ ਨੂੰ ਬੇਨਤੀ ਆ, ਤੁਹਾਨੂੰ ਪਤਾ ਜਦੋਂ ਪੰਜਾਬ 'ਚ ਆਇਆ ਕਹਿੰਦਾ ਪੰਜਾਬ ਦਾ ਪਾਣੀ, ਜਦੋਂ ਦਿੱਲੀ ਚਲੇ ਗਿਆ ਪੰਜਾਬ ਦਾ ਪਾਣੀ ਦਿੱਲੀ ਦਾ, ਜਦੋਂ ਹਰਿਆਣੇ ਚਲੇ ਗਿਆ ਪੰਜਾਬ ਦਾ ਪਾਣੀ ਹਰਿਆਣੇ ਦਾ, ਹੋਰ ਸਾਰਿਆਂ ਦਾ। ਮਤਲਬ ਇਹ ਦੋਗਲੇ ਚੋਗਲੇ ਬੰਦੇ ਆ, ਸਿਰਫ ਰਾਜਨੀਤੀ ਕਰਨਾ ਚਾਹੁੰਦੇ ਆ। ਸਿਰਫ ਇਹਨਾਂ ਨੂੰ ਇੱਕੋ ਹੀ ਮਤਲਬ ਆ ਵੀ ਸਾਡੀ ਅਸੀਂ ਸੀਟਾਂ ਤੇ ਬਹਿ ਜਾਈਏ। ਜੋ ਕੈਪਟਨ ਸਾਹਿਬ ਜੁਮਲੇਬਾਜ਼ ਸੀ, ਉਹੀ ਕੇਜਰੀਵਾਲ ਜੁਮਲੇਬਾਜ਼ ਬਣਾ ਕੇ 2017 ਦੇ ਵਿੱਚ ਉਹਨਾਂ ਨੇ ਬਣਾਇਆ ਸੀ। ਇਹ ਚਾਹੁੰਦੇ ਲੋਕਾਂ ਨੂੰ, ਪੰਜਾਬੀਆਂ ਨੂੰ ਭੜਕਾ ਲੈਣਗੇ। ਪਰ ਮੈਂ ਬੇਨਤੀ ਕਰਦਾ ਆਪਣੇ ਪੰਜਾਬ ਦੇ ਲੋਕਾਂ ਨੂੰ, ਵੀਰਾਂ ਨੂੰ, ਯੂਥ ਨੂੰ, ਸਾਰਿਆਂ ਨੂੰ, ਵੀਰੇ ਜੁਮਲਿਆਬਾਜ਼ਾਂ 'ਚ ਨਾ ਆਓ, ਝੂਠਾਂ 'ਚ ਨਾ ਆਓ। ਦੇਖੋ, ਸ਼੍ਰੋਮਣੀ akali dal ਦੇ ਤੁਹਾਨੂੰ ਪਤਾ 2005 ਤੋਂ 7 ਕੈਪਟਨ ਦੀ ਸਰਕਾਰ ਰਹੀ। ਉਦੋਂ ਇਹਨਾਂ ਨੇ ਕੀ ਕਿਹਾ? 4 ਵਜੇ ਫੈਕਟਰੀਆਂ ਬੰਦ ਕਰ ਦਿਓ, ਪਲਾਂਟ ਬੰਦ ਕਰ ਦਿਓ।
ਏਸੀ ਬੰਦ ਕਰ, ਅੱਜ ਵੀ ਹੋਈ ਹੋ ਗਿਆ 2007 2017, ਉਦੋਂ ਵੀ ਸਾਤਾ ਸੀ, ਅੱਜ ਵੀ ਸਾਤਾ। ਉਦੋਂ ਅੱਜ ਵੀ ਇਹਨਾਂ ਨੇ ਇਹੀ ਫਰਮਾਨ ਦਿੱਤਾ ਕੈਪਟਨ ਸਾਹਿਬ ਨੇ ਵੀ ਇਹ ਦਫ਼ਤਰ ਬੰਦ ਕਰ ਦਿਓ। ਇਹਦਾ ਮਤਲਬ ਤੁਸੀਂ ਨਕਾਰੇ ਹੋ, ਤੁਸੀਂ ਸ਼ੋਅ ਕਰਦੇ ਪਏ ਹੋ ਕੈਪਟਨ ਸਾਹਿਬ ਵੀ ਤੁਹਾਡੇ ਪੱਲੇ ਕੁਛ ਨਹੀਂ, ਤੁਸੀਂ ਕਰਨਾ ਕੁਛ ਨਹੀਂ ਚਾਹੁੰਦੇ। ਤੁਹਾਨੂੰ ਸਿਰਫ ਚੀਕੂ ਪਾਲ ਤੇ ਰੂਸਾ ਮੈਡਮ ਦੀ ਟੈਨਸ਼ਨ ਆ, ਹੋਰ ਤੁਸੀਂ ਕੁਛ ਕਰਨਾ ਹੀ ਨਹੀਂ ਚਾਹੁੰਦੇ।
petrol ਬਾਕੀ ਦੇਸ਼ਾਂ ਦੇ ਘੱਟ ਆ ਤੇ ਇੱਥੇ 100 ਰੁਪਏ ਤੋਂ ਵੀ ਉੱਪਰ ਹੋ ਚੁੱਕਿਆ, ਉਹਦਾ ਕੀ ਕਹਿਣਾ ਚਾਹੋਗੇ?
ਭਾਜੀ, petrol ਤੇ diesel ਦਾ ਇੰਨਾ ਕੁ ਬੁਰਾ ਹਾਲ ਆ, ਗੈਸ ਵੀ ਦੇਖ ਲਓ ਅੱਜ 25 ਰੁਪਏ ਹੋਰ ਵੱਧ ਗਈ ਹੈ। ਇਹ ਇਹਨਾਂ ਦੀ ਕੋਸ਼ਿਸ਼ ਇਹ ਹੈ ਵੀ ਹਰ ਵਰਗ ਨੂੰ ਖਤਮ ਕਰ ਦਿੱਤਾ ਜਾਵੇ, ਲੇਕਿਨ ਮੈਂ ਇਹਨਾਂ ਨੂੰ ਕਹੋ ਰੱਬ ਤੋਂ ਡਰੋ, ਇਹ ਦੁਨੀਆ ਰੱਬ ਦੀ ਆ, ਸ੍ਰਿਸ਼ਟੀ ਰੱਬ ਦੀ ਆ, ਇਹ ਲੋਕਾਂ ਦੀਆਂ ਬਦਦੁਆ ਹੈ। ਤੁਹਾਡਾ ਬੇੜਾ ਗਰਕ ਹੋਣਾ ਤੇ ਬੇੜਾ ਗਰਕ ਹੋਣਾ ਵੀ ਸ਼ੁਰੂ ਹੋ ਗਿਆ। ਮੁੜ ਕੇ ਤੁਹਾਨੂੰ ਲੋਕਾਂ ਨੇ ਕਦੇ ਮੂੰਹ ਨਹੀਂ ਲਾਣਾ, ਨਾ ਤਾਂ ਕੈਪਟਨ ਲਾਣਾ ਨਾ ਕੇਜਰੀਵਾਲ ਨੂੰ। ਕਿਉਂ? ਤੁਸੀਂ ਇੱਕ ਰਾਜਨੀਤੀ ਕਰਦੇ ਹੋ, ਇੱਕ ਭੋਲੇ ਭਾਲੇ ਲੋਕਾਂ ਨੂੰ ਤੁਸੀਂ ਗੁੰਮਰਾਹ ਕਰਦੇ ਹੋ। ਲੇਕਿਨ ਇੱਕ ਗੱਲ ਦੱਸਦਾ ਮੈਂ, ਰੱਬ ਰੰਗ ਰੰਗ 'ਚ ਵੱਸਦਾ ਹੁੰਦਾ, ਸਾਹ ਸਾਹ 'ਚ ਵੱਸਦਾ ਹੁੰਦਾ, ਉਹਨੂੰ ਹਰ ਗੱਲ ਦਾ ਪਤਾ। ਤੁਸੀਂ ਇਹ ਜਿਹੜਾ ਝੂਠ ਬੋਲ ਕੇ ਪੰਜਾਬ ਦੇ ਲੋਕਾਂ ਨੂੰ ਗੁੰਮਰਾਹ ਕਰਕੇ ਸਰਕਾਰਾਂ ਬਣਾਉਣ ਦੀ ਸੋਚਦੇ ਆ, ਇਹ ਚਾਲਾਂ ਸ਼੍ਰੋਮਣੀ akali dal ਕਾਮਯਾਬ ਨਹੀਂ ਹੋਣ ਦਊਗਾ। ਦੇਖੋ, ਜਦੋਂ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਡੀ akali dal ਆਈ ਸੀ 2007 ਤੋਂ 12, 12 ਤੋਂ 17, ਬਿਜਲੀ ਟੋਟਲੀ ਸਰਪਲਸ ਕਰਤੀ ਸੀਗੀ, ਬਿਜਲੀ ਦੀ ਕੋਈ ਦਿੱਕਤ ਨਹੀਂ, ਲੋਕੀ ਜਨਰੇਟਰ ਤੱਕ ਵੇਚਦੇ ਸੀ, ਇਨਵੇਟਰ ਤਾਂ ਦੂਰ ਦੀ ਗੱਲ। ਅੱਜ ਕੈਪਟਨ ਸਾਹਿਬ ਨੇ ਉਹੀ ਦੁਬਾਰਾ ਫੇਰ ਬੇੜਾ ਗਰਕ, ਆਪਾਤਕਾਲ ਦੀ ਨੀਤੀ ਹੋ ਗਈ ਆ। ਤੇ ਮੈਂ ਪੰਜਾਬ ਦੇ ਲੋਕਾਂ ਨੂੰ ਇੱਕ ਬੇਨਤੀ ਕਰਾਂਗਾ, ਇਹਨਾਂ ਦੇ ਝੂਠੇ ਜੁਮਲੇ, ਕੇਜਰੀਵਾਲ ਤੇ ਕੈਪਟਨ ਦੇ ਝੂਠੇ ਜੁਮਲਿਆਂ 'ਚ ਨਾ ਆਇਓ ਮੇਰੇ ਵੀਰੋ, ਇਹ ਜੁਮਲੇਬਾਜ਼ਾਂ ਨੇ। ਸ਼੍ਰੋਮਣੀ akali dal ਨੇ ਪਹਿਲਾਂ ਵੀ ਸਰਪਲਸ ਬਿਜਲੀ ਕੀਤੀ ਸੀ, ਆਉਣ ਵਾਲੇ ਸਮੇਂ 'ਚ ਫੇਰ ਸਰਪਲਸ ਤੁਹਾਨੂੰ ਦਊਗਾ, ਹਰ ਸੁਵਿਧਾ ਦਊਗਾ। ਸ਼੍ਰੋਮਣੀ akali dal ਤੇ ਬਹੁਜਨ ਸਮਾਜ ਪਾਰਟੀ ਦਾ ਗੱਠਜੋੜ ਆ। ਆਉਣ ਵਾਲੀ ਸਰਕਾਰ ਵੀ ਜੀ ਵੱਟ ਤੇ ਪਈ ਆ, ਇਹ ਆ ਗਈ ਸਮਝੋ, ਇਹ ਆਉਂਦੇ ਸਾਟੇ ਆ ਗਈ, ਤੁਸੀਂ ਸਾਹਮਣੇ ਭੰਗੜੇ ਪਾਉਣ ਲਈ ਤਿਆਰ ਹੋ ਜੇ ਆ ਗਈ। ਤੇ ਜਿਹੜੇ 4.5 5 ਸਾਲਾਂ ਤੋਂ ਵਿਕਾਸ ਰੁਕੇ ਹੋਏ ਸੀ ਟੋਟਲੀ ਹੋਣਗੇ। ਹਰ ਵਰਗ ਨੂੰ ਮੈਂ ਇਸ ਚੀਜ਼ ਦਾ ਵਿਸ਼ਵਾਸ ਦਿਲਾਣਾ, ਹਰ ਦੁੱਖ ਸੁੱਖ ਦੇ ਵਿੱਚ ਤੁਹਾਡੇ ਨਾਲ ਸੀ, ਨਾਲ ਹੈ, ਨਾਲ ਰਹੇਗਾ ਸ਼੍ਰੋਮਣੀ akali dal.
ਅੱਜ ਜੋ ਪ੍ਰਦਰਸ਼ਨ ਕਰਨ ਦਾ ਮਕਸਦ ਕੀ?
ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਗਰਾਵਾਂ ਪੁਲ ਲੁਧਿਆਣਾ ਦੇ ਅਸੀਂ ਉੱਪਰ ਇਕੱਠ ਦੇ ਰੂਪ 'ਚ ਖੜੇ ਹਾਂ ਬਹੁਜਨ ਸਮਾਜ ਪਾਰਟੀ ਵੱਲੋਂ ਔਰ ਸ਼੍ਰੋਮਣੀ akali dal ਦੇ ਵੱਲੋਂ, ਕਿਉਂਕਿ ਅਸੀਂ ਲੰਬੇ ਸਮੇਂ ਤੋਂ ਦੇਖ ਰਹੇ ਹਾਂ ਕਿ ਲੋਕਡਾਊਨ ਔਰ ਕਰਫਿਊ ਦੇ ਦੌਰਾਨ ਸਰਕਾਰਾਂ ਵੱਲੋਂ ਜੋ ਪੰਜਾਬ ਦੇ ਲੋਕਾਂ ਨੂੰ ਰਾਹਤ ਮਿਲਣੀ ਚਾਹੀਦੀ ਸੀ, ਉਹ ਰਾਹਤ ਨਹੀਂ ਮਿਲੀ, ਕਿਉਂਕਿ ਇੱਕ ਰਾਜੇ ਦਾ ਇੱਕ ਡਿਊਟੀ ਬਣਦੀ ਹੈ, ਫਰਜ਼ ਬਣਦਾ ਕਿ ਜਨਤਾ ਦੇ ਉੱਪਰ ਅਗਰ ਕੋਈ ਮੁਸ਼ਕਲ ਆਈ ਹੈ ਤੇ ਉਹਨੂੰ ਜਨਤਾ ਦੇ ਨਾਲ ਉਹਦੇ ਹਿੱਤ ਦੇ ਵਿੱਚ ਖੜੇ, ਉਹਨਾਂ ਨੂੰ ਕਿਸ ਚੀਜ਼ ਦੀ ਲੋੜ ਹੈ, ਉਹਦੀਆਂ ਜ਼ਰੂਰਤਾਂ ਪੂਰੀਆਂ ਕਰਨਾ, ਇਹੀ ਸਰਕਾਰ ਦਾ ਕੰਮ ਹੁੰਦਾ ਹੈ। ਔਰ ਸਰਕਾਰ ਨੇ ਪੰਜਾਬ ਦੇ ਅੰਦਰ ਇੰਨੀ ਕੁ ਮਹਿੰਗਾਈ ਕਰ ਦਿੱਤੀ ਹੈ ਕਿ ਇੱਕ ਰੇਹੜੀ ਵਾਲਾ ਹੋਵੇ, ਚਾਹੇ ਫੜੀ ਵਾਲਾ, ਚਾਹੇ ਛੋਟਾ ਦੁਕਾਨਦਾਰ, ਚਾਹੇ ਛੋਟਾ ਵਪਾਰੀ ਹੈ, ਕਿਸੇ ਦਾ ਅੱਜ ਕੋਈ ਕੰਮ ਨਹੀਂ ਚੱਲ ਰਿਹਾ। ਲੋਕ ਫਾਹੇ ਲੈ ਕੇ ਮਰ ਰਹੇ ਨੇ, ਆਤਮ ਹੱਤਿਆ ਕਰ ਰਹੇ ਨੇ। ਪੰਜਾਬ ਦੇ ਅੰਦਰ ਕੇਂਦਰ ਸਰਕਾਰ ਵੱਲੋਂ ਜੋ ਮਹਿੰਗਾਈ ਕੀਤੀ ਗਈ ਹੈ, petrol ਦੇਖੋ ਅਸਮਾਨ ਨੂੰ ਛੂਹ ਗਿਆ, diesel ਅਸਮਾਨ ਨੂੰ ਛੂਹ ਗਿਆ, ਸਿਲੰਡਰ ਕਿਸ ਭਾਅ ਤੇ ਹੋ ਗਿਆ। ਇਸ ਕਰਕੇ ਦਿਨ ਪ੍ਰਤੀ ਦਿਨ ਜੋ ਮਹਿੰਗਾਈ ਵੱਧ ਰਹੀ ਹੈ, ਉਸ ਮਹਿੰਗਾਈ ਨੇ ਪੰਜਾਬੀਆਂ ਦਾ, ਗਰੀਬਾਂ ਦਾ ਲੱਕ ਤੋੜ ਕੇ ਰੱਖ ਦਿੱਤਾ ਹੈ। ਉਹਦੀ ਵਿਰੋਧਤਾ ਦੇ ਵਿੱਚ ਸ਼੍ਰੋਮਣੀ akali dal ਵੱਲੋਂ ਔਰ ਬਹੁਜਨ ਸਮਾਜ ਪਾਰਟੀ ਦੇ ਗੱਠਜੋੜ ਨਾਲ ਅਸੀਂ ਜਗਰਾਵਾਂ ਪੁਲ ਦੇ ਉੱਤੇ ਪੰਜਾਬ ਸਰਕਾਰ ਔਰ ਕੇਂਦਰ ਸਰਕਾਰ ਦੇ ਵਰਖਲਾਫ ਜਿਹੜਾ ਹੈਗਾ dharna ਲਗਾ ਰਹੇ ਹਾਂ। ਜੈ ਭੀਮ।
ਅੱਜ dharna ਪ੍ਰਦਰਸ਼ਨ ਉਹਦੇ ਬਾਰੇ ਕੀ ਕਹਿਣਾ ਚਾਹੋਗੇ ਜੀ? ਕੱਲ੍ਹ ਵੀ
ਇਹ ਅੱਜ ਜਿਹੜਾ ਰੋਸ dharna ਕੀਤਾ ਜਾ ਰਿਹਾ ਵਾ, ਇਹ ਪੰਜਾਬ ਸਰਕਾਰ ਦੇ ਖਿਲਾਫ ਹਰ ਵਰਗ ਵੱਲੋਂ ਕੀਤਾ ਜਾ ਰਿਹਾ। ਕਿਸਾਨੀ ਵੱਲੋਂ ਕੀਤਾ ਜਾ ਰਿਹਾ, ਟ੍ਰੇਡ ਵੱਲੋਂ ਕੀਤਾ ਜਾ ਰਿਹਾ, ਇੰਡਸਟਰੀ ਵੱਲੋਂ ਕੀਤਾ ਜਾ ਰਿਹਾ। ਜਿਹੜਾ ਪੰਜਾਬ ਦੇ ਲੋਕਾਂ ਨਾਲ ਵੱਡਾ ਧੋਖਾ ਕੀਤਾ, ਇੰਡਸਟਰੀ ਦੇ ਉੱਤੇ 3 ਦਿਨ ਦਾ ਕੱਟ ਲਗਾ ਦਿੱਤਾ ਗਿਆ ਔਰ ਬੇਰੁਜ਼ਗਾਰੀ ਕਰਤੀ। ਜਿਹੜੇ ਲੇਬਰ, ਪ੍ਰਵਾਸੀ ਮਜ਼ਦੂਰ ਜਿਹੜੇ ਫੈਕਟਰੀਆਂ 'ਚ ਕੰਮ ਕਰਦੇ ਸੀ, ਉਹ ਅੱਜ ਘਰਾਂ 'ਚ ਬੈਠ ਕੇ ਵਿਹਲੇ ਹੋ ਗਏ। ਸਰਕਾਰ ਨੂੰ ਨੈਤਿਕਤਾ ਦੇ ਆਧਾਰ ਦੇ ਉੱਤੇ ਅਸਤੀਫਾ ਦੇ ਕੇ ਘਰ ਬੈਠ ਜਾਣਾ ਚਾਹੀਦਾ ਵਾ। ਜਿਹੜਾ ਇਹ ਸ਼੍ਰੋਮਣੀ akali dal ਜਿਹੜੀ ਲੋਕਾਂ ਦੀ ਪਾਰਟੀ ਆ, ਬਹੁਜਨ ਸਮਾਜ ਪਾਰਟੀ ਜਿਨ੍ਹਾਂ ਦੇ ਨਾਲ ਗੱਠਜੋੜ ਆ, ਇਹਨਾਂ ਪਾਰਟੀਆਂ ਨੇ ਹੁਣ ਆਉਣ ਵਾਲੇ ਸਮੇਂ 'ਚ ਕਮਾਨ ਸੰਭਾਲਣੀ ਆ ਔਰ ਜਿਹੜੇ ਪੰਜਾਬ ਦੇ ਲੋਕਾਂ ਨਾਲ ਕੀਤੇ ਜਿਹੜੇ ਵਾਅਦੇ ਆ, ਉਹ ਪੂਰੇ ਕਰਨੇ ਆ। ਅੱਜ ਪੰਜਾਬ 'ਚ ਇੰਡਸਟਰੀ ਦੇ ਵਿੱਚ ਬਿਜਲੀ ਹੈ ਨਹੀਂ, ਬਿਜਲੀ ਤੋਂ ਬਗੈਰ ਇੰਡਸਟਰੀ ਚੱਲ ਨਹੀਂ ਸਕਦੀ।
ਕਿ ਲੋਕਡਾਊਨ ਦੇ ਵਿੱਚ ਲੋਕਾਂ ਨੂੰ ਇੰਨੀ ਪਰੇਸ਼ਾਨੀ ਆਈ ਆ, ਇੰਨਾ ਕੁਝ ਸਹਿਣਾ ਪਿਆ, ਹੁਣ ਬਿਜਲੀ ਦੀ ਮਾਰ, petrol ਦੀ ਮਾਰ ਕਿੰਨਾ ਲੋਕਾਂ ਨੂੰ ਮਾਰ ਰਹੀ ਹੈ।
ਪੰਜਾਬ ਦੇ ਹਰ ਵਰਗ ਨੂੰ ਕੁਚਲ ਕੇ ਰੱਖ ਦਿੱਤਾ ਇਸ ਸਰਕਾਰ ਨੇ ਔਰ ਇਸ ਇਲਾਕਿਆਂ ਦੇ ਐਮਐਲਏ ਉਹ ਬਿਲਕੁਲ ਨਹੀਂ ਬੈਠੇ, ਚੁੱਪ ਬੈਠੇ ਆ। ਅੱਜ ਸ਼੍ਰੋਮਣੀ akali dal ਲੋਕਾਂ ਦੇ ਨਾਲ ਖੜਾ।
ਕਾਂਗਰਸ ਸਰਕਾਰ ਵੀ ਅੱਜ dharna ਪ੍ਰਦਰਸ਼ਨ ਵੱਖ-ਵੱਖ ਜਗ੍ਹਾ ਤੇ ਕਰ ਰਹੀ ਹੈ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਉਹ ਉਹਨਾਂ ਦਾ ਇੱਕ ਢੋਂਗ ਆ। ਉਹ ਮਤਲਬ ਅਸਲ ਦੇ ਵਿੱਚ ਲੋਕਾਂ ਦੀ ਆਵਾਜ਼ ਨੂੰ ਜਿਹੜੀ ਆ ਉਹ ਪੂਰਾ, ਜਿਹੜੀ ਆਵਾਜ਼ ਆ ਉਹਨੂੰ ਪੂਰਾ ਨਹੀਂ ਕਰਨਾ ਚਾਹੁੰਦੇ। ਪਰ diesel, petrol, ਅੱਜ ਦੇਖੋ petrol 101 ਰੁਪਏ ਲੀਟਰ ਹੋ ਗਿਆ। ਸੋ ਸਾਨੂੰ ਇੱਕੋ ਹੀ ਅਪੀਲ ਆ ਮੁੱਖ ਮੰਤਰੀ ਨੂੰ ਕਿ ਫੌਰੀ ਤੌਰ ਦੇ ਉੱਤੇ ਅਸਤੀਫਾ ਦੇ ਕੇ ਜਿਹੜੀ ਹੈ ਵਾਗਡੋਰ ਸ਼੍ਰੋਮਣੀ akali dal ਨੂੰ
ਕੇਜਰੀਵਾਲ ਜੀ ਨੇ ਕਿਹਾ ਕਿ 300 ਯੂਨਿਟ ਮਾਫ ਕਰਾਂਗੇ।
ਉਹ ਤਾਂ ਝੂਠ ਦਾ ਪਲੰਦਾ ਵਾ, ਕੁਝ ਨਹੀਂ ਕਰਨਾ ਉਹਨੇ, ਨਾ ਅੱਜ ਤੱਕ ਕੀਤਾ ਵਾ। ਉਹ ਤਾਂ ਚੋਰਾਂ ਦੀ ਪਾਰਟੀ ਆ, ਲੁੱਟਦੇ ਆ, ਲੁੱਟਦੇ ਔਰ ਕੁੱਟਦੇ ਆ।
ਬਿਜਲੀ ਤਾਂ ਪੂਰੀ ਨਹੀਂ ਹੁੰਦੀ ਆ, 300 ਯੂਨਿਟ ਕਿੱਦਾਂ ਮਾਫ ਕਰ ਦਾਂਗੇ?
ਉਹ ਮੈਂ ਤੁਹਾਨੂੰ ਕਿਹਾ ਵੀ ਉਹਨਾਂ ਨੇ ਕਿਹਾ ਝੂਠਾ ਵਾਅਦਾ ਕਰਕੇ ਇੱਕ ਵਾਰੀ ਹਥਿਆ ਲਈ ਹੈ ਜਿਹੜੀ ਹੈਗੀ ਆ ਪਾਵਰ।
ਆਉਣ ਵਾਲੀ ਸਰਕਾਰ ਕਿਹੜੀ ਹੋ ਸਕਦੀ ਹੈ? ਆਉਣ ਵਾਲੀ ਸਰਕਾਰ ਕਿਹੜੀ ਹੋ ਸਕਦੀ ਹੈ?
ਸ਼੍ਰੋਮਣੀ akali dal ਤੇ ਬਹੁਜਨ ਸਮਾਜ ਪਾਰਟੀ ਦੀ।
ਕੈਪਟਨ ਸਾਹਿਬ ਨੇ ਪੰਜਾਬ ਨੂੰ ਯੂਪੀ ਵਾਂਗੂ ਬਣਾ ਰਹੇ ਆ ਔਰ ਸੈਂਟਰ ਸਰਕਾਰ ਤਾਂ ਸਾਡੇ ਖਿਲਾਫ ਲੱਗੀ ਲੱਗੀ ਸੀ, ਪੰਜਾਬ ਸਰਕਾਰ ਵੀ ਸਾਡੇ ਨਾਲ ਲੱਗੀ ਹੈ। ਜ਼ਿਮੀਂਦਾਰਾਂ ਦਾ ਹਾਲ ਦੇਖ ਲਓ, ਉਹਨਾਂ ਦੇ ਖੇਤ ਸੁੱਕੇ ਪਏ ਨੇ। ਅੱਜ ਲੋਕੀ ਸੜਕਾਂ ਦੇ ਜਿੱਥੇ ਜ਼ਿਮੀਂਦਾਰ ਤੜਫ ਰਹੇ ਨੇ, ਉੱਥੇ ਪੰਜਾਬ ਦੇ ਲੋਕ, ਸ਼ਹਿਰਾਂ ਦੇ ਲੋਕ ਸਾਰੇ ਤੜਫ ਰਹੇ ਨੇ। ਹਾਲੋਂ ਬੇਹਾਲ ਕੀਤਾ ਪਿਆ ਹੈ। ਸਰਕਾਰਾਂ ਨੂੰ ਚਾਹੀਦਾ ਹੈ ਕਿ ਬਿਜਲੀ ਲਗਾਤਾਰ ਬਹਾਲ ਕੀਤੀ ਜਾਵੇ, ਪੰਜਾਬ ਦੇ ਲੋਕਾਂ ਦਾ ਜੋ ਧੋਖਾ ਹੋ ਰਿਹਾ, ਧੋਖੇ ਨੂੰ ਦੂਰ ਕੀਤਾ ਜਾਵੇ ਔਰ ਲੋਕਾਂ ਨੂੰ ਰਾਹਤ ਦੀ ਸਾਂਸ ਲਈ ਜਾਵੇ। ਅੱਜ ਦੇ ਹਾਲਾਤ ਵੇਖ ਕੇ ਐਂ ਲੱਗਦਾ ਦਿਨ ਦੂਰ ਨਹੀਂ ਜਿੱਦਣ ਭੁੱਖਮਰੀ, ਲੁੱਟਾਂ ਖੋਹਾਂ ਵਧਣਗੀਆਂ। ਆਉਣ ਵਾਲੇ ਸਮੇਂ 'ਚ ਪੰਜਾਬ ਸਰਕਾਰ ਇਹ ਸਭ ਕੁਝ ਆਪ ਰਲ ਮਿਲ ਕੇ ਕਰਾ ਰਹੀ ਹੈ।
ਆਪਣੀ ਆਈ ਆ। ਜਾ ਰਿਹਾ ਮੈਂ ਉਧਰ।
ਜ਼ਰੂਰੀ ਹੈ, ਇਹ ਵੀ ਜ਼ਰੂਰੀ ਹੈ।
ਬਸ ਇਹ ਬੁਲਾਓ ਬਸ।
ਅੱਜ ਅਸੀਂ ਪੰਜਾਬ ਸਰਕਾਰ ਦਾ ਤੇ ਭਾਰਤ ਸਰਕਾਰ ਦਾ ਸਿਆਪਾ ਕਰਨ ਵਾਸਤੇ ਇੱਥੇ ਇਕੱਠੇ ਹੋਏ ਆ। ਲੋਕਾਂ ਦੇ ਨਾਲ ਬਹੁਤ ਵੱਡਾ ਧੋਖਾ ਹੋਇਆ, ਬਹੁਤ ਵੱਡੀਆਂ ਗੱਲਾਂ ਕਰਕੇ ਸਰਕਾਰ ਬਣੀ ਸੀ। ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਜੋ ਸਰਪਲਸ ਕੀਤਾ ਸੀ ਸੂਬਾ ਪਾਵਰ ਪੱਖੋਂ, ਅੱਜ ਇਹਨਾਂ ਦੇ ਘਰ ਦੇ ਕਲੇਸ਼ ਕਰਕੇ, ਘਰ ਦੀ ਲੜਾਈ ਕਰਕੇ, ਦੋ ਡਰਾਮੇਬਾਜ਼ਾਂ ਦੀ ਲੜਾਈ ਕਰਕੇ ਪੂਰਾ ਪੰਜਾਬ ਸਫਰ ਕਰ ਰਿਹਾ। ਪੂਰਾ ਪੰਜਾਬ ਅੱਜ ਤਰਾਹ ਤਰਾਹ ਮੱਚੀ ਪਈ ਹੈ। ਪੰਜਾਬ ਦੇ ਵਿੱਚ ਲੋਕਾਂ ਨੂੰ ਇੰਨੀ ਗਰਮੀ ਦੇ ਹੋਣ ਦੇ ਬਾਵਜੂਦ ਲਾਈਟ ਨਹੀਂ ਮਿਲ ਰਹੀ। ਅੱਜ ਲੋਕ ਘਰਾਂ ਤੋਂ ਬਾਹਰ ਬੈਠੇ ਨੇ ਵਿਚਾਰੇ, ਸੜਕਾਂ ਤੇ ਮੁਜ਼ਾਹਰੇ ਹੋ ਰਹੇ ਨੇ, ਬਿਜਲੀ ਘਰ ਘੇਰੀ ਬੈਠੇ ਨੇ ਔਰ ਮੁਲਾਜ਼ਮ ਜਿਹੜੇ ਬਿਜਲੀ ਬੋਰਡ ਦੇ ਨੇ ਉਹ ਹੜਤਾਲ ਤੇ ਬੈਠੇ ਨੇ।
ਕਾਂਗਰਸ ਸਰਕਾਰ ਵੀ ਅੱਜ ਕੱਲ੍ਹ ਅੱਜ ਧਰਨੇ ਲਾ ਰਹੀ ਹੈ, dharna ਪ੍ਰਦਰਸ਼ਨ ਕਰ ਰਹੀ ਹੈ ਕਿ ਬਿਜਲੀ ਦੇ ਰੇਟ ਉਹਦੇ ਬਾਰੇ।
ਸਭ ਤੋਂ ਮਹਿੰਗੀ ਬਿਜਲੀ ਪੰਜਾਬ 'ਚ, ਉਹਦੇ ਬਾਵਜੂਦ ਮਿਲ ਨਹੀਂ ਰਹੀ। ਸਭ ਤੋਂ ਮਹਿੰਗਾ diesel ਪੰਜਾਬ 'ਚ, ਉਹਦੇ ਬਾਵਜੂਦ ਵਿਚਾਰਿਆਂ ਨੂੰ ਖਰਚਣਾ ਪੈ ਰਿਹਾ, ਇੰਡਸਟਰੀਆਂ ਨੂੰ ਵੀ ਤੇ ਕਿਸਾਨ ਨੂੰ ਵੀ। ਅੱਜ ਝੋਨਾ ਲਾਉਣ ਵਾਸਤੇ ਗੈਸ 25 ਰੁਪਏ ਕੱਲ੍ਹ ਹੋਰ ਵਧਾਤੀ। ਹਰ ਚੀਜ਼ ਹਾਲੋਂ ਇਹਨਾਂ ਦੇ ਕਾਬੂ ਤੋਂ ਬਾਹਰ ਹੋਈ ਪਈ ਹੈ। ਇਹਨਾਂ ਨੇ ਆਪਣੇ ਆਪ ਸਾਰੀਆਂ ਲਗਾਮਾਂ ਖੋਲ੍ਹ ਦਿੱਤੀਆਂ।
ਅੱਜ ਜੀ ਦਾ ਬਿਆਨ ਆਇਆ ਕਿ 300 ਯੂਨਿਟ ਮੈਂ ਮਾਫ ਕਰਾਂਗੇ, ਬਿਜਲੀ ਦਾ ਪਹਿਲੇ ਨਹੀਂ ਆਉਂਦੀ।
ਦੇਖੋ, ਕੇਜਰੀਵਾਲ ਤਾਂ ਵੱਡਾ ਡਰਾਮੇਬਾਜ਼ ਆ। ਦਿੱਲੀ ਦੇ ਵਿੱਚ ਤਾਂ ਉਹ ਕਰ ਨਹੀਂ ਸਕਿਆ, ਉੱਥੇ ਸਰਕਾਰ ਆ, ਪਹਿਲਾਂ ਉੱਥੇ ਕਰੇ। ਨੰਬਰ 2 ਤੇ ਉੱਥੇ ਉਹਦੀ ਜਿਹੜੀ ਉੱਥੇ ਹੈਗਾ 200 ਯੂਨਿਟ ਮਾਫ, 201 ਹੋ ਜਾਵੇ 200 ਦੇ ਪੈਸੇ ਵੀ ਲੈਂਦੇ ਆ। ਇੱਥੇ ਵੀ ਉਹਨੇ ਇਹੀ ਐਲਾਨ ਕੀਤਾ, 301 ਹੋ ਗਿਆ ਪੈਸੇ ਲਵਾਂਗੇ। ਤੁਹਾਡੇ ਸਾਹਮਣੇ ਐਲਾਨ ਤੁਹਾਡੇ ਕੋਲੇ ਆ, ਸੁਣੋ। ਜਦ ਕਹੀ ਜਾਣ, ਇਹਦਾ ਇੱਕ ਡਰਾਮਾ। ਉਹਨਾਂ ਨੇ ਕਹਿਣਾ ਮੇਰਾ ਉਹ ਬਿਆਨ ਸੱਚਾ ਕਾ ਸੱਚਾ, ਕਿਹੜੀ ਚੀਜ਼ ਨੂੰ ਮੰਨੀਏ, ਦੋਨਾਂ ਚੋਂ ਕਿਹਨੂੰ ਮੰਨੀਏ? ਇੱਕ ਤਾਂ ਲਾਈਵ ਉਹਨੇ ਗੱਲ ਕਹੀ ਆ ਵੀ ਅਸੀਂ ਪੈਸੇ ਲਵਾਂਗੇ, ਤੇ ਦੂਜੇ ਪਾਸੇ ਪਤਾ ਨਹੀਂ ਕਿਹਾ ਕਿ ਨਹੀਂ ਕਿਹਾ, ਉਹਨੂੰ ਕਹੀਏ ਨੇ, ਉਹਨੂੰ ਕਿਵੇਂ ਮੰਨ ਲਈਏ? ਉਹ ਮੰਨਣ ਯੋਗ ਗੱਲ ਨਹੀਂ। ਇਸ ਕਰਕੇ ਇਹ ਡਰਾਮੇਬਾਜ਼ ਤੇ ਧੋਖੇਬਾਜ਼ ਲੋਕ ਨੇ। ਪਹਿਲਾਂ ਵੀ ਡਰਾਮੇ ਕੀਤੇ, ਧੋਖੇ ਕੀਤੇ ਪੰਜਾਬ ਦੇ ਲੋਕਾਂ ਨਾਲ, ਹੁਣ ਫਿਰ ਪੰਜਾਬ ਦੇ ਭੋਲੇ ਭਾਲੇ ਲੋਕ ਜਿਹੜੇ ਵਿਸ਼ਵਾਸ ਕਰ ਲੈਂਦੇ ਨੇ, ਉਹਨਾਂ ਨਾਲ ਧੋਖਾ ਕਰਨ ਵਾਸਤੇ ਇਹ ਲੋਕ ਆ ਰਹੇ ਆ।
ਸ਼੍ਰੋਮਣੀ akali dal ਜਿੰਦਾਬਾਦ, ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ, ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਜਿੰਦਾਬਾਦ, ਸਰਦਾਰ ਬਿਕਰਮਜੀਤ ਸਿੰਘ ਮਜੀਠੀਆ ਜਿੰਦਾਬਾਦ, ਕੈਪਟਨ ਸਰਕਾਰ ਮੁਰਦਾਬਾਦ, ਕੈਪਟਨ ਸਰਕਾਰ ਮੁਰਦਾਬਾਦ, ਬਹੁਜਨ ਸਮਾਜ ਪਾਰਟੀ ਜਿੰਦਾਬਾਦ, ਬਹੁਜਨ ਸਮਾਜ ਪਾਰਟੀ ਜਿੰਦਾਬਾਦ, ਬਿਜਲੀ ਚੋਰ ਮੁਰਦਾਬਾਦ, ਬਿਜਲੀ ਚੋਰ ਮੁਰਦਾਬਾਦ।
ਆ ਜਾਓ ਮਹਾਰਾਜ, ਆ ਜਾਓ।
ਅੱਜ ਪੂਰੇ ਪੰਜਾਬ ਦੇ ਵਿੱਚ ਬਹੁਜਨ ਸਮਾਜ ਪਾਰਟੀ ਦੇ ਸ਼੍ਰੋਮਣੀ akali dal ਵੱਲੋਂ ਸੜਕਾਂ ਦੇ ਉੱਤੇ ਉੱਤੇ ਉਤਰ ਕੇ ਔਰ ਉਹਨਾਂ ਦੇ ਨਾਲ ਆਮ ਲੋਕ ਜਿਹੜੇ ਬਿਜਲੀ ਦੇ ਖਿਲਾਫ, ਸਰਕਾਰ ਦੇ ਖਿਲਾਫ ਅੱਜ ਸਰਕਾਰ ਦੇ ਮੁਰਦਾਬਾਦ ਕਰਨ ਲਈ ਹਰ ਪੰਜਾਬ ਦੇ ਵਿੱਚ, ਹਰ ਜ਼ਿਲ੍ਹੇ ਦੇ ਵਿੱਚ ਪਹੁੰਚੇ ਸੀ ਵਰਕਰ ਸਾਡੇ ਬਹੁਜਨ ਸਮਾਜ ਪਾਰਟੀ ਤੇ ਸ਼੍ਰੋਮਣੀ akali dal ਦੇ। ਉਹਨਾਂ ਨੇ ਬੜੀ ਜੋਸ਼ੋ ਖਰੋਸ਼ ਦੇ ਨਾਲ ਆ ਕੇ ਧਰਨੇ ਲਾਏ ਆ। ਜਿਹੜੇ ਇੱਥੇ ਸਾਡੇ ਸਾਥੀ ਪਹੁੰਚੇ ਆ ਔਰ ਸਰਕਾਰ ਦੀ ਨਾਕਾਮੀ ਦੱਸਣ ਲਈ, ਕਿਉਂਕਿ ਸਰਕਾਰ ਨੇ 5 ਸਾਲ ਦੇ ਵਿੱਚ ਕਿਸੇ ਤਰ੍ਹਾਂ ਦਾ ਵੀ ਕੋਈ ਕੰਮ ਨਹੀਂ ਕੀਤਾ। ਸੜਕਾਂ ਦਾ ਮੰਦਾ ਹਾਲ, ਪੜ੍ਹਾਈ ਦਾ ਮੰਦਾ ਹਾਲ, ਹਸਪਤਾਲਾਂ ਦਾ ਮੰਦਾ ਹਾਲ, ਬਿਜਲੀ ਦਾ ਮੰਦਾ ਹਾਲ, ਬੇਰੁਜ਼ਗਾਰੀ, ਭੁੱਖਮਰੀ ਪੂਰੀ ਪੰਜਾਬ ਦੇ ਵਿੱਚ ਪਾ ਦਿੱਤੀ ਹੈ ਇਹਨਾਂ ਨੇ ਲੋਕਾਂ ਨੂੰ। ਪਹਿਲਾਂ ਸਾਨੂੰ ਕਰੋਨਾ ਨੇ ਮਾਰਿਆ, ਹੁਣ ਖੁਦ ਸਰਕਾਰ ਸਾਨੂੰ ਮਾਰਨ ਲੱਗੀ ਹੈ। ਇੰਨੀ ਗਰਮੀ ਦੇ ਵਿੱਚ ਅੱਜ ਸਾਡੇ ਕੱਟ ਵੱਡੇ ਵੱਡੇ ਲੱਗ ਰਹੇ ਆ, ਲੋਕਾਂ ਦੇ ਬੱਚੇ ਤੜਫ ਰਹੇ ਆ, ਇੰਡਸਟਰੀ ਵਾਲੇ ਤੜਫ ਰਹੇ ਆ, ਕਿਸਾਨ ਤੜਫ ਰਹੇ ਆ, ਮਜ਼ਦੂਰ ਤੜਫ ਰਹੇ ਆ। ਕਿਸੇ ਨੂੰ ਪੂਰੀ ਰਾਤ ਨੂੰ ਸੌਣ ਨੂੰ ਅੱਜ ਲੋਕਾਂ ਨੂੰ ਪੁੱਛਦੇ ਤੱਕ ਸਾਰੀ ਸਾਰੀ ਰਾਤ ਲੋਕ ਸੌਂਦੇ ਨਹੀਂ ਹੈ। ਇਸ ਕਰਕੇ ਅੱਜ ਜਿਹੜੇ ਪੰਜਾਬ ਦੇ ਲੋਕ ਸੜਕਾਂ ਦੇ ਉੱਤੇ ਉਤਰੇ ਆ ਔਰ ਜਿਹੜੇ ਲੋਕਾਂ ਨੇ ਆ ਕੇ ਇੱਥੇ ਪੰਜਾਬ ਦੇ ਜਿਹੜੇ ਧਰਨੇ ਅਸੀਂ ਅੱਜ ਲਾਏ ਆ ਪੰਜਾਬ ਦੇ ਵਿੱਚ, ਅਸੀਂ ਲੁਧਿਆਣੇ ਦੇ ਵਿੱਚ ਵੀ dharna ਲਾਇਆ, ਜਿਨ੍ਹਾਂ ਲੋਕਾਂ ਨੇ ਸਾਡੀ ਇੱਕ ਹੀ ਆਵਾਜ਼ ਤੇ ਆ ਕੇ ਇੱਥੇ ਧਰਨੇ ਦੇ ਵਿੱਚ ਆ ਕੇ ਸ਼ਾਮਲ ਹੋਏ ਆ, ਉਹਨਾਂ ਸਾਰਿਆਂ ਲੋਕਾਂ ਦਾ ਹੀ ਧੰਨਵਾਦ ਕਰਦੇ ਆ। ਔਰ ਕਿਉਂਕਿ ਸਰਕਾਰ ਦੀ ਅੱਜ ਪੋਲ ਖੁੱਲ੍ਹ ਗਈ ਹੈ, ਇਹ ਜਿਹੜੀ ਸਰਕਾਰ ਬਿਲਕੁਲ ਨਿਕੰਮੀ ਸਾਬਤ ਹੋਈ ਹੈ, ਕਿਉਂਕਿ ਸਰਕਾਰ ਨੇ ਕਿਸੇ ਦਾ ਵੀ ਭਲਾ ਨਹੀਂ ਕੀਤਾ। ਮੈਂ ਬੇਨਤੀ ਕਰਨਾ ਚਾਹੁੰਦਾ ਪੰਜਾਬ ਦੇ ਲੋਕਾਂ ਨੂੰ ਕਿ ਇਹਨੂੰ ਜਲਦੀ ਤੋਂ ਜਲਦੀ ਪੰਜਾਬ ਸਰਕਾਰ ਜਿਹੜੀ ਕਾਂਗਰਸ ਸਰਕਾਰ ਆ, ਇਹਨੂੰ ਤੇ ਚਲਦੀ ਕਰ ਦੇਣਾ ਚਾਹੀਦਾ। ਮੈਂ ਸਭ ਨੂੰ ਇਹੀ ਬੇਨਤੀ ਕਰਦਾ ਕਿ ਇਹਨੂੰ ਜਲਦੀ ਤੋਂ ਜਲਦੀ ਜਿਹੜੀ ਚਲਦੀ ਕਰਨਾ ਚਾਹੀਦਾ ਤੇ ਨਵੀਂ akali dal ਤੇ ਬਹੁਜਨ ਸਮਾਜ ਪਾਰਟੀ ਦੀ ਸਰਕਾਰ ਬਣਾਉਣੀ ਚਾਹੀਦੀ ਹੈ। ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਜਿਵੇਂ ਕਿ ਤੁਸੀਂ ਦੇਖਿਆ ਕਿ petrol ਤੇ diesel ਦੀਆਂ ਵੱਧ ਰਹੀਆਂ ਕੀਮਤਾਂ ਨੂੰ ਲੈ ਕੇ ਇਹ dharna ਪ੍ਰਦਰਸ਼ਨ ਕੀਤਾ ਗਿਆ ਹੈ। ਇਹਨਾਂ ਦਾ ਕਹਿਣਾ ਹੈ ਕਿ ਜਦੋਂ ਤੱਕ ਇਹਨਾਂ ਦੀਆਂ ਮੰਗਾਂ ਨੂੰ ਪੂਰੀਆਂ ਨਹੀਂ ਕੀਤੀਆਂ ਜਾਣਗੀਆਂ, ਇਸ ਸੰਘਰਸ਼ ਨੂੰ ਇਸੇ ਤਰ੍ਹਾਂ ਹੀ ਲੰਬੇ ਸਮੇਂ ਤੱਕ ਜਾਰੀ ਰੱਖਣਗੇ। ਇਸ ਦੇ ਨਾਲ ਹੀ ਹਰਜੀਤ ਦੁਗਰੀ ਦੇ ਨਾਲ ਆਰਤੀ ਦੀ report, SMZ news.
For latest news updates, like and follow our Facebook page SMZ News and don't forget to subscribe our YouTube channel SMZ News and press the bell icon.